ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆ ਪੱਠੇ ਬੀਜਣ। ਫਾਰਮ ਟਰੈਕ ਦੇ ਤੁਹਾਨੂੰ ਵਿਖਾਉਣੇ ਮਗਰ ਸੱਤ ਫੁੱਟਾ ਰੂਟਾਵੇਟਰ ਕਰਾਉਣੇ ਤੁਹਾਨੂੰ ਅੱਜ ਚੈੱਕ ਇਹਦੇ ਮਗਰ ਸੱਤ ਫੁੱਟਾ। ਤੇ ਹਾਂਜੀ, ਸੁਸਾਇਟੀ 'ਚ ਪਹੁੰਚ ਚੁੱਕੇ ਆਪਾਂ, ਲੈ ਕੇ ਸੱਤ ਫੁੱਟਾ ਰੂਟਾਵੇਟਰ ਚੱਲੇ ਗਏ। ਤੁਹਾਨੂੰ ਵਿਖਾਉਣੇ ਆ ਤੁਹਾਨੂੰ ਸੱਤ ਫੁੱਟਾ ਚੱਲਦਾ ਫਾਰਮ ਟਰੈਕ ਆਪਣੇ ਪੰਜਾਹ ਮਗਰ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਖੇਤ ਦੇ ਵਿੱਚ। ਚੱਕ ਲਓ ਜੀ, ਇਹ ਆ ਸੱਤ ਫੁੱਟਾ ਰੂਟਾਵੇਟਰ, ਨਿਊ ਪੰਜਾਬ ਐਗਰੋ ਵਾਲਿਆਂ ਦਾ ਨਵਾਂ ਰੂਟਾਵੇਟਰ ਆ। ਤੇ ਉਹਨੇ ਸਾਨੂੰ ਚੈੱਕ ਚੱਕੇ ਵੀ ਆਪਾਂ ਸੱਤ ਫੁੱਟ ਨਾਲ ਵਾਹੁੰਦੇ ਰਹੇ, ਅੱਜ ਪੱਠਿਆਂ ਵਾਲਾ ਤਾਂ ਵਾਹੁਣਾ ਆਪਾਂ। ਉਹ ਫਾਦਰ ਸਾਹਿਬ ਛਿੱਟਾ ਦੇ ਰਹੇ ਆਪਣੇ, ਪੱਠੇ ਬੀਜਣ ਆਏ ਆਪਾਂ, ਕਰਾਉਣੇ ਚੈੱਕ। ਹੁਣ ਦੇਖੋ ਬਈ, ਪਹਿਲਾਂ ਸੈੱਟ ਕਰਨ ਵਾਲਾ ਹੀ ਥੋੜਾ ਜਿਹਾ, ਹੁਣ ਨਹੀਂ ਜਮਾਂ ਵੀ ਮਾਰਦਾ। ਸੱਤ ਫੁੱਟਾ ਰੂਟਾਵੇਟਰ ਫਾਰਮ ਟਰੈਕ ਪੰਜਾਹ ਮਗਰ। ਦੇਖ ਸਕਦੇ ਹੋ ਤੁਸੀਂ ਬਈ, ਜਮਾਂ ਨੀ ਟਰੈਕਟਰ ਦਬਦਾ, ਜਮਾਂ ਨੀ ਬਈ ਧੂੰਆਂ ਮਾਰਦਾ, ਤੁਹਾਡੇ ਸਾਹਮਣੇ ਆ।